ਡਿਸਟ੍ਰਿਕਟ ਬਾਰ ਐਸੋਸੀਏਸ਼ਨ ਪਟਿਆਲਾ ਵੱਲੋਂ ਵਕੀਲਾਂ ਦੀਆਂ ਵੋਟਾਂ ਕਰਵਾਈਆਂ ਗਈਆਂ। ਇਹਨਾਂ ਵੋਟਾਂ ਦਾ ਹਿੱਸਾ ਲੈਣ ਵਾਸਤੇ ਵਕੀਲ ਵੱਧ ਚੜ੍ਹ ਕੇ ਸਾਹਮਣੇ ਆਉਂਦੇ ਹੋਏ ਦਿਖਾਈ ਦਿੱਤੇ। ਕੱਲ੍ਹ ਦਿਨ ਭਰ ਪਟਿਆਲਾ ਕੋਰਟ ਕੰਪਲੈਕਸ ਦੀ ਦੂਸਰੀ ਮੰਜ਼ਿਲ ਉੱਪਰ ਇਹ VOTING ਚੱਲੀ ਤੇ ਵੋਟਾਂ ਪਾਉਣ ਵਾਲੇ ਵਕੀਲ ਕਤਾਰਾਂ ਵਿੱਚ ਖੜ੍ਹੇ ਹੋਏ ਦਿਖਾਈ ਦਿੱਤੇ। ਤੇ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਮੁਕਾਬਲਾ ਸੀ, ਰਕੇਸ਼ ਗੁਪਤਾ ਅਤੇ ਮਨਵੀਰ ਸਿੰਘ ਟਿਵਾਣਾ ਦੇ ਵਿੱਚ ਸੀ। ਇਹਨਾਂ ਦੋਨਾਂ ਦਾ ਵਿੱਚ ਕਾਫੀ ਮੁਕਾਬਲਾ ਚੱਲਿਆ ਤੇ ਸ਼ਾਮ ਨੂੰ 5 ਵਜੇ ਤੱਕ ਵੋਟਾਂ ਪੈਂਦੀਆਂ ਰਹੀਆਂ ਤੇ ਕਰੀਬ ਵੋਟਾਂ ਜਿਹੜੀਆਂ ਹੈਗੀਆਂ ਨੇ 1400 ਤੋਂ 1500 ਦੇ ਵਿੱਚ ਪਈਆਂ ਦੱਸਦੇ ਹਨ। ਤੇ ਤੁਹਾਨੂੰ ਦੱਸ ਦਈਏ ਕਿ ਮਨਵੀਰ ਸਿੰਘ ਟਿਵਾਣਾ ਇਸ VOTING election ਦੇ ਅੰਦਰ ਜੇਤੂ ਕਰਾਰ ਕਰ ਦਿੱਤੇ ਗਏ। ਜਦੋਂ ਸ਼ਾਮ ਨੂੰ ਰਿਜ਼ਲਟ ਆਇਆ ਤਾਂ ਰਿਜ਼ਲਟ ਮੁਤਾਬਕ ਮਨਵੀਰ ਸਿੰਘ ਟਿਵਾਣਾ 186 ਵੋਟਾਂ ਤੋਂ ਮੂਹਰੇ ਸੀ ਤੇ ਉਹਨਾਂ ਦੀ ਜਿੱਤ ਹਾਸਲ ਹੋਈ। ਤੁਹਾਨੂੰ ਦੱਸ ਦਈਏ ਕਿ ਰਕੇਸ਼ ਗੁਪਤਾ ਵੀ ਕਾਫੀ ਲੀਡ ਦੇ ਰਹੇ ਸਨ, ਲੇਕਿਨ ਅੰਤ ਸਮੇਂ ਦੇ ਵਿੱਚ ਜਦੋਂ ਰਿਜ਼ਲਟ ਸਾਹਮਣੇ ਆਇਆ ਤਾਂ ਕਲੀਅਰ ਹੋਇਆ ਕਿ ਮਨਵੀਰ ਸਿੰਘ ਟਿਵਾਣਾ ਇਸ ਵਾਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਹੋਣਗੇ। ਸੋ ਇਸ ਚੋਣ ਦੇ ਵਿੱਚ ਮਨਵੀਰ ਸਿੰਘ ਟਿਵਾਣਾ ਟੀਮ ਦੀ ਜਿੱਤ ਹੋਈ ਹੈ ਤੇ ਮਨਵੀਰ ਸਿੰਘ ਟਿਵਾਣਾ 186 ਵੋਟਾਂ ਦੇ ਨਾਲ ਜਿੱਤ ਹਾਸਲ ਕਰ ਗਏ ਨੇ। ਤੇ ਪਟਿਆਲਾ ਕੋਰਟ ਕੰਪਲੈਕਸ ਦੇ ਵਿੱਚੋਂ ਸ਼ਾਮ ਨੂੰ ਜਦੋਂ ਰਿਜ਼ਲਟ ਆਇਆ ਤਾਂ ਉਸ ਤੋਂ ਬਾਅਦ ਢੋਲ ਵੱਜਦੇ ਹੋਏ, ਭੰਗੜੇ ਪੈਂਦੇ ਹੋਏ ਦਿਖਾਈ ਦਿੱਤੇ। ਸੋ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਵਕੀਲਾਂ ਦੀਆਂ VOTINGਸ ਹੋਈਆਂ ਸਨ ਕੱਲ੍ਹ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਪਟਿਆਲਾ ਵਿੱਚ। ਕੋਰਟ ਕੰਪਲੈਕਸ ਦੀ ਦੂਸਰੀ ਮੰਜ਼ਿਲ ਉੱਪਰ ਇਹ VOTING ਹੋਈ ਤੇ ਸਾਰੇ ਵਕੀਲਾਂ ਨੇ ਆਪਣੇ ਵੋਟ ਦਾ ਅਧਿਕਾਰ ਹਾਸਿਲ ਕਰਦੇ ਹੋਏ ਵੋਟਾਂ ਪਾਈਆਂ ਤੇ ਵੋਟ ਸਵੇਰੇ ਤੋਂ ਚੱਲ ਕੇ ਸ਼ਾਮ ਦੇ 5 ਵਜੇ ਤੱਕ ਵੋਟਾਂ ਪਈਆਂ ਤੇ ਲੰਮੀਆਂ ਕਤਾਰਾਂ ਵਿੱਚ ਵਕੀਲ ਖੜ੍ਹੇ ਹੋਏ ਦਿਖਾਈ ਦਿੱਤੇ, ਆਪਣੇ ਆਪਣੇ ਉਮੀਦਵਾਰਾਂ ਦੀ ਸਪੋਰਟ ਵਿੱਚ ਵੀ ਖੜ੍ਹੇ ਦਿਖਾਈ ਦਿੱਤੇ। ਤੁਹਾਨੂੰ ਦੱਸ ਦਈਏ ਕਿ ਇਹ ਮੁਕਾਬਲਾ ਮਨਵੀਰ ਸਿੰਘ ਟਿਵਾਣਾ ਤੇ ਰਕੇਸ਼ ਗੁਪਤਾ ਐਡਵੋਕੇਟ ਦੇ ਵਿੱਚ ਸੀ। ਇਸ ਮੁਕਾਬਲੇ ਦੇ ਵਿੱਚ ਮਨਵੀਰ ਸਿੰਘ ਟਿਵਾਣਾ ਜੇਤੂ ਰਹੇ ਤੇ 186 ਵੋਟਾਂ ਦੇ ਵਾਧੇ ਨਾਲ ਉਹਨਾਂ ਨੇ ਇਹ ਮੁਕਾਬਲਾ ਜਿੱਤਿਆ। ਡਿਸਟ੍ਰਿਕਟ ਬਾਰ ਐਸੋਸੀਏਸ਼ਨ ਪਟਿਆਲਾ ਵੱਲੋਂ ਵਕੀਲਾਂ ਦੀਆਂ ਵੋਟਾਂ ਕਰਵਾਈਆਂ ਗਈਆਂ। ਇਹਨਾਂ ਵੋਟਾਂ ਦਾ ਹਿੱਸਾ ਲੈਣ ਵਾਸਤੇ ਵਕੀਲ ਵੱਧ ਚੜ੍ਹ ਕੇ ਸਾਹਮਣੇ ਆਉਂਦੇ ਹੋਏ ਦਿਖਾਈ ਦਿੱਤੇ। ਕੱਲ੍ਹ ਦਿਨ ਭਰ ਪਟਿਆਲਾ ਕੋਰਟ ਕੰਪਲੈਕਸ ਦੀ ਦੂਸਰੀ ਮੰਜ਼ਿਲ ਉੱਪਰ ਇਹ VOTING ਚੱਲੀ ਤੇ ਵੋਟਾਂ ਪਾਉਣ ਵਾਲੇ ਵਕੀਲ ਕਤਾਰਾਂ ਵਿੱਚ ਖੜ੍ਹੇ ਹੋਏ ਦਿਖਾਈ ਦਿੱਤੇ। ਤੇ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਮੁਕਾਬਲਾ ਸੀ ਰਕੇਸ਼ ਗੁਪਤਾ ਅਤੇ ਮਨਵੀਰ ਸਿੰਘ ਟਿਵਾਣਾ ਦੇ ਵਿੱਚ ਸੀ। ਇਹਨਾਂ ਦੋਨਾਂ ਦਾ ਵਿੱਚ ਕਾਫੀ ਮੁਕਾਬਲਾ ਚੱਲਿਆ ਤੇ ਸ਼ਾਮ ਨੂੰ 5 ਵਜੇ ਤੱਕ ਵੋਟਾਂ ਪੈਂਦੀਆਂ ਰਹੀਆਂ ਤੇ ਕਰੀਬ ਵੋਟਾਂ ਜਿਹੜੀਆਂ ਹੈਗੀਆਂ ਨੇ 1400 ਤੋਂ 1500 ਦੇ ਵਿੱਚ ਪਈਆਂ ਦੱਸਦੇ ਹਨ। ਤੇ ਤੁਹਾਨੂੰ ਦੱਸ ਦਈਏ ਕਿ ਮਨਵੀਰ ਸਿੰਘ ਟਿਵਾਣਾ ਇਸ VOTING election ਦੇ ਅੰਦਰ ਜੇਤੂ ਕਰਾਰ ਕਰ ਦਿੱਤੇ ਗਏ। ਜਦੋਂ ਸ਼ਾਮ ਨੂੰ ਰਿਜ਼ਲਟ ਆਇਆ ਤਾਂ ਰਿਜ਼ਲਟ ਮੁਤਾਬਕ ਮਨਵੀਰ ਸਿੰਘ ਟਿਵਾਣਾ 186 ਵੋਟਾਂ ਤੋਂ ਮੂਹਰੇ ਸੀ ਤੇ ਉਹਨਾਂ ਦੀ ਜਿੱਤ ਹਾਸਲ ਹੋਈ। ਤੁਹਾਨੂੰ ਦੱਸ ਦਈਏ ਕਿ ਰਕੇਸ਼ ਗੁਪਤਾ ਵੀ ਕਾਫੀ ਲੀਡ ਦੇ ਰਹੇ ਸਨ, ਲੇਕਿਨ ਅੰਤ ਸਮੇਂ ਦੇ ਵਿੱਚ ਜਦੋਂ ਰਿਜ਼ਲਟ ਸਾਹਮਣੇ ਆਇਆ ਤਾਂ ਕਲੀਅਰ ਹੋਇਆ ਕਿ ਮਨਵੀਰ ਸਿੰਘ ਟਿਵਾਣਾ ਇਸ ਵਾਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਹੋਣਗੇ। ਸੋ ਇਸ ਚੋਣ ਦੇ ਵਿੱਚ ਮਨਵੀਰ ਸਿੰਘ ਟਿਵਾਣਾ ਟੀਮ ਦੀ ਜਿੱਤ ਹੋਈ ਹੈ ਤੇ ਮਨਵੀਰ ਸਿੰਘ ਟਿਵਾਣਾ 186 ਵੋਟਾਂ ਦੇ ਨਾਲ ਜਿੱਤ ਹਾਸਲ ਕਰ ਗਏ ਨੇ। ਤੇ ਪਟਿਆਲਾ ਕੋਰਟ ਕੰਪਲੈਕਸ ਦੇ ਵਿੱਚੋਂ ਸ਼ਾਮ ਨੂੰ ਜਦੋਂ ਰਿਜ਼ਲਟ ਆਇਆ ਤਾਂ ਉਸ ਤੋਂ ਬਾਅਦ ਢੋਲ ਵੱਜਦੇ ਹੋਏ, ਭੰਗੜੇ ਪੈਂਦੇ ਹੋਏ ਦਿਖਾਈ ਦਿੱਤੇ। ਸੋ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਵਕੀਲਾਂ ਦੀਆਂ VOTINGਸ ਹੋਈਆਂ ਸਨ ਕੱਲ੍ਹ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਪਟਿਆਲਾ ਵਿੱਚ। ਕੋਰਟ ਕੰਪਲੈਕਸ ਦੇ ਦੂਸਰੀ ਮੰਜ਼ਿਲ ਉੱਪਰ ਇਹ VOTING ਹੋਈ ਤੇ ਸਾਰੇ ਵਕੀਲਾਂ ਨੇ ਆਪਣੇ ਵੋਟ ਦਾ ਅਧਿਕਾਰ ਹਾਸਿਲ ਕਰਦੇ ਹੋਏ ਵੋਟਾਂ ਪਾਈਆਂ ਤੇ ਵੋਟ ਸਵੇਰੇ ਤੋਂ ਚੱਲ ਕੇ ਸ਼ਾਮ ਦੇ 5 ਵਜੇ ਤੱਕ ਵੋਟਾਂ ਪਈਆਂ ਤੇ ਲੰਮੀਆਂ ਕਤਾਰਾਂ ਵਿੱਚ ਵਕੀਲ ਖੜ੍ਹੇ ਹੋਏ ਦਿਖਾਈ ਦਿੱਤੇ, ਆਪਣੇ ਆਪਣੇ ਉਮੀਦਵਾਰਾਂ ਦੀ ਸਪੋਰਟ ਵਿੱਚ ਵੀ ਖੜ੍ਹੇ ਦਿਖਾਈ ਦਿੱਤੇ। ਤੁਹਾਨੂੰ ਦੱਸ ਦਈਏ ਕਿ ਇਹ ਮੁਕਾਬਲਾ ਮਨਵੀਰ ਸਿੰਘ ਟਿਵਾਣਾ ਤੇ ਰਕੇਸ਼ ਗੁਪਤਾ ਐਡਵੋਕੇਟ ਦੇ ਵਿੱਚ ਸੀ। ਇਸ ਮੁਕਾਬਲੇ ਦੇ ਵਿੱਚ ਮਨਵੀਰ ਸਿੰਘ ਟਿਵਾਣਾ ਜੇਤੂ ਰਹੇ ਤੇ 186 ਵੋਟਾਂ ਦੇ ਵਾਧੇ ਨਾਲ ਉਹਨਾਂ ਨੇ ਇਹ ਮੁਕਾਬਲਾ ਜਿੱਤਿਆ।